ਹਮੇਸ਼ਾ ਲਈ ਦੂਰ ਹੋ ਜਾਵੇ। ਇਹ ਜਿਹੜਾ ਸਾਡੇ ਤੇ ਕਲੰਕ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਵਿਕਦੇ ਆ ਜੀ, ਨਸ਼ੇ ਕਰਦੇ ਆ, ਉੱਥੇ ਦੇ ਯੰਗਸਟਰ ਨਸ਼ੇ ਕਰਦੇ ਆ, ਇਹ ਸਾਡੇ ਤੇ ਕਲੰਕ ਤੁਸੀਂ ਧੋਣਾ ਹੈਗਾ, ਕਿਉਂਕਿ ਤੁਸੀਂ ਫਿਊਚਰ ਹੋ ਇਸ ਦੇਸ਼ ਦਾ, ਇਸ ਪੰਜਾਬ ਦਾ, ਇਸ ਸਟੇਟ ਦਾ ਤੁਸੀਂ ਫਿਊਚਰ ਹੋ। ਇਹ ਫਿਊਚਰ ਬਹੁਤ ਬ੍ਰਾਈਟ ਹੋਣਾ ਚਾਹੀਦਾ। ਮੈਂ ਮਨੋਕਾਮਨਾ ਕਰਦਾ ਸਾਰਿਆਂ ਨੂੰ। ਬਹੁਤ ਅਦਬ ਸਤਿਕਾਰ, ਤੁਸੀਂ ਆਏ ਹੋ ਸਵੇਰੇ ਸਵੇਰੇ ਚੱਲ ਕੇ ਸਾਰੇ ਜਾਣੇ। ਗੋਡ ਬਲੈਸ you ਤੇ
ਸੋ ਨਾਓ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਫਸਟ ਤਾਂ ਬਹੁਤ ਵਧੀਆ ਲੱਗ ਰਿਹਾ ਮੈਨੂੰ ਇੱਥੇ ਆ ਕੇ, ਤੁਹਾਨੂੰ ਸਾਰਿਆਂ ਨੂੰ ਦੇਖ ਕੇ, ਤੁਹਾਡੀ ਸਾਰਿਆਂ ਦੀ ਐਨਰਜੀ ਦੇਖ ਕੇ ਬਹੁਤ ਵਧੀਆ ਲੱਗ ਰਿਹਾ। ਵੈਸੇ ਕਹਿੰਦੇ ਹੁੰਦੇ ਆ, ਕਹਿੰਦੇ ਜਦੋਂ ਸਵੇਰ ਅਰਲੀ ਮਾਰਨਿੰਗ ਆਪਾਂ ਉੱਠਦੇ ਆ, ਬਹੁਤ ਜ਼ਿਆਦਾ ਐਨਰਜੀ ਹੁੰਦੀ ਹੈ ਬੰਦੇ ਦੀ।
ਜੀ, ਕੀ ਹਾਲ ਹੈ ਫਗਵਾੜੇ ਵਾਲਿਓ? ਠੀਕ ਠਾਕ ਹੋ? ਬਹੁਤ ਬਹੁਤ ਸ਼ੁਕਰਗੁਜ਼ਾਰ ਡੀਆਈਜੀ ਸਰ ਨਵੀਨ ਸਿੰਗਲਾ ਜੀ ਔਰ ਐਸਐਸਪੀ ਸਰ ਗੌਰਵ ਤੂਰਾ ਜੀ ਔਰ ਰੁਪਿੰਦਰ ਕੌਰ ਜੀ ਐਸਪੀ ਮੈਮ। ਇੱਕ ਵਾਰੀ ਇਹਨਾਂ ਰਿਸਪੈਕਟਡ
ਬਾਤ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ to this green flag off.
ਹੋਰ ਤੇਜ਼, ਹੋਰ ਤੇਜ਼। ਸਾਡੇ ਭੇਜਦੇ ਹੁਣ।
ਤੇਰੇ ਹਾਹਾਕਾਰ, ਤੇਰੀ ਨਸ ਨਸ ਲੋਹਾਕਾਰ ਓ ਦਰਿਆ।
सड़कों के गड्ढों में, बातों के अड्डों में, तू पे तरिए या मरिए, हाय कोई तो चल सिर फड़िए। कोई तो चल सिर फड़िए, तू पे तरिए या करिए नस नस मेरी हो। कूचों में, गलियों में, राशन की फलियों में।
ਆ ਰਿਹਾ ਹੈ ਰਜਿਸਟ੍ਰੇਸ਼ਨ।
मेरी हो हाय कुछ करिए।
ਸਟੇਜ ਖਾਲੀ ਕਰ ਦਿਓ ਜੀ, ਆਪਣੀ ਥਾਂ ਤੇ ਆ।
ਜਾਓ please. Everybody, you are requested to please settle down behind. Stage ਤੇ ਸਾਈਡ ਤੇ ਹੋ ਜਾਓ। ਤਾੜੀਆਂ ਦੇ ਨਾਲ, come on!
ਤੇ ਮੈਂ ਸਾਰੇ ਪੁਲਿਸ ਮੁਲਾਜ਼ਮਾਂ ਨੂੰ, ਸਾਡੇ ਡੀਆਈਜੀ ਸਾਹਿਬ, ਸਾਡੇ ਐਸਐਸਪੀ ਸਾਹਿਬ, ਸਾਡੇ ਡੀਐਸਪੀ ਸਾਹਿਬ, ਡੀਐਸਪੀ ਫਗਵਾੜਾ, ਐਸਐਚਓ ਫਗਵਾੜਾ, ਬਹੁਤ ਉਹਨਾਂ ਨੂੰ ਵਧਾਈ ਦਾ ਪਾਤਰ ਦਿੰਦਾ ਆ।
ਪਾਵਾਂਗੇ ਹਾਏ। ਆਓ ਉਹ ਮੌਜਾਂ ਅੰਗਰੇਜ਼ ਦੀਆਂ ਜੱਟ ਘੱਟ ਪੱਟਦੇ, ਉਹ ਮੇ ਪੌਂਡ ਪੂਰੇ ਅੱਸੀ ਦਾ ਕਰਕੇ ਅੱਠ ਕਾਰ ਵੀ ਨਹੀਂ, ਉਹੀ ਨੂਰ ਵੀ ਹਜਮ ਕਰ ਗਏ ਓਏ ਮਾਨਾ ਕਮਲਿਆ। ਇਸ ਲੈਣ ਵਿੱਚ ਆੜਤੀਏ ਆਪਣੇ ਖਾਤੇ, ਉਹ ਪੰਜਾਬ ਦਾ ਰਾਜਾ ਜੇ ਜੱਟ ਨੂੰ ਤੈਂ ਮਿਲਣਾ। ਇੱਕ ਵਾਰ ਫਿਰ ਤੋਂ ਸਾਰੀ ਪੁਲਿਸ ਪ੍ਰਸ਼ਾਸਨ ਨੂੰ ਪਿੰਡ ਚ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ ਤਾਂ ਜੋ ਉਹ ਫਿਰ
ਜਿੰਨੇ ਬੱਚੇ ਕਰਦੀਆਂ ਨੇ ਸਾਰੇ, ਜਿੰਨੇ ਵਲੰਟੀਅਰਸ
ਹੋਣੀ ਚਾਹੀਦੀ ਆ।
ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰ, ਕੁਝ ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਆ ਜਾ ਅੱਜ ਲਿਖ ਹੀ ਦਈਏ ਇੱਕ ਦੂਜੇ ਨਾਲ ਜ਼ਿੰਦਗਾਨੀ। ਉਹ ਕਰਾ ਲਈ ਯਾਰ ਕੋਈ ਪਿਆਰ ਨਿਸ਼ਾਨ।
ਐ ਮੇਰੇ ਦਿਲਬਰ ਜਾਨੀ, ਤੂੰ ਹੋਵੇਂ ਮੈਂ ਹੋਵਾਂ, ਇੱਕ ਸਾਡੀ ਪਿਆਰ ਨਿਸ਼ਾਨੀ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ। ਗਈ ਤੇਰੇ ਪਿੱਛੇ ਦਿਲ ਦਾ ਕਰਾਰ ਗਿਆ, ਤੇਰੇ ਪਿੱਛੇ ਅੱਖੀਆਂ ਦੀ ਨੀਂਦ ਗਈ, ਤੇਰੇ ਪਿੱਛੇ ਦਿਲ ਦਾ ਕਰਾਰ ਗਿਆ। ਸਾਨੂੰ ਤੇ ਪਤਾ ਨਹੀਂ ਰੱਬਾ ਕੀ ਹੋ ਗਿਆ, ਸਾਨੂੰ ਤੇ ਪਤਾ ਨਹੀਂ ਰੱਬਾ ਕੀ ਹੋ ਗਿਆ, ਆਖਦੇ ਨੇ ਲੋਕੀ ਹੋ ਗਿਆ। ਤੇਰੇ ਪਿੱਛੇ ਅੱਖੀਆਂ ਦੀ ਨੀਂਦ ਗਈ, ਤੇਰੇ ਪਿੱਛੇ ਦਿਲ ਦਾ ਕਰਾਰ ਗਿਆ, ਤੇਰੇ ਪਿੱਛੇ ਅੱਖੀਆਂ ਦੀ ਨੀਂਦ ਗਈ, ਤੇਰੇ ਪਿੱਛੇ ਦਿਲ ਦਾ ਕਰਾਰ ਗਿਆ।
ਹਾਂਜੀ, ਭੰਗੜਾ ਪਾ ਕੇ।
ਉਹ ਮੇਰੇ ਪੀਰ ਦੀ, ਇਹ ਵੇ ਅੱਲਾ ਵਾਲਿਆਂ ਦੀ, ਇਹ ਵੇ ਮੇਰੇ ਪੀਰ ਦੀ, ਇਹ ਵੇ ਅੱਲਾ ਵਾਲਿਆਂ ਦੀ, ਇਹ ਵੇ ਮੇਰੇ ਪੀਰ ਦੀ। ਜਦੋਂ ਹੱਸਦੀ ਏ ਗੱਭਰਾਂ ਨੂੰ ਮਾਰ ਹੀ ਮੁਕਾਵੇ। ਅਜੇ ਆਵਾਜ਼ ਦਾ ਮਜ਼ਾ ਜਿਹਾ ਨਹੀਂ ਆਇਆ। ਤੇ ਹੁਣ ਕਿੰਨੇ ਕਿੰਨੇ ਸੋਹਣਾ ਮੁੰਦਰਾਂ ਪਵਾਈ ਫਿਰਦੇ। ਉਹੀ ਉਹੀ ਇੱਕ ਸੌ ਪੰਜ। ਇੱਕ ਦੋ ਰੈਡੀ। ਮੁੰਦਰਾਂ ਪਵਾਈ ਫਿਰਦੇ, ਮੁੰਦਰਾਂ ਪਵਾਈ ਫਿਰਦੇ, ਤੇ ਤੇਰੇ ਰੂਪ ਦੇ ਪੱਲੇ ਮੁਟਿਆਰੇ। ਤੇਰੇ ਹੀ ਦੀਵਾਨੇ ਸੋਹਣੀਏ, ਤੇਰੇ ਹੀ ਦੀਵਾਨੇ ਸੋਹਣੀਏ, ਤੇਰੇ ਹੀ ਦੀਵਾਨੇ ਸੋਹਣੀਏ, ਤੇਰੇ ਸ਼ਹਿਰ ਦੇ ਸ਼ੌਕੀਨ ਮੁੰਡੇ ਸਾਰੇ। ਮੁੰਦਰਾਂ ਪਵਾਈ ਫਿਰਦੇ ਨੀ ਤੇਰੇ ਰੂਪ ਦੇ ਪਿੱਛੇ ਮੁਟਿਆਰੇ। ਕੋਈ ਨਾ ਕੋਈ ਨਾ ਮਿਸਾਲ ਤੇਰੀ ਨੀ, ਕੋਈ ਨਾ ਜਵਾਬ ਨੀ, ਕੋਈ ਨਾ ਜਵਾਬ ਤੇਰੀ, ਕੋਈ ਨਾ ਜਵਾਬ ਨੀ, ਅੱਖਰੀ ਜਵਾਨੀ ਤੇਰੀ ਅੱਖਰਾ ਸ਼ਵਾਬ ਨੀ। ਇੱਕ ਗੇੜਾ, ਇੱਕ ਗੇੜਾ, ਇੱਕ ਗੇੜਾ, ਆਏ ਨੀ ਇੱਕ ਗੇੜਾ, ਇੱਕ ਗੇੜਾ ਕਿੱਦੇ ਵਿੱਚ ਹੋਵੇ ਕੁੜੀਏ, ਇੱਕ ਗੇੜਾ ਕਿੱਦੇ ਵਿੱਚ ਹੋਵੇ, ਇੱਕ ਗੇੜਾ।
ਡੀਆਈਜੀ ਸਾਹਿਬ ਔਰ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਇੱਕ ਮੈਰਾਥਨ ਨਸ਼ਿਆਂ ਦੇ ਖਿਲਾਫ ਕੀਤੀ ਜਾ ਰਹੀ ਹੈ। ਅ, ਸਾਰੇ ਹੀ ਫਗਵਾੜੇ ਤੋਂ ਔਰ ਹੋਰ ਆਸ-ਪਾਸ ਦੇ ਏਰੀਆ ਤੋਂ ਸਕੂਲ ਦੇ ਬੱਚੇ, ਸਾਡੇ ਸ਼ਹਿਰ ਦੇ ਮੋਹਤਬਰ, ਸਾਰੇ ਸ਼ਹਿਰ ਨਿਵਾਸੀ ਇੱਥੇ ਪਹੁੰਚੇ ਨੇ। ਬਹੁਤ ਹੀ ਖੁਸ਼ੀ ਦਾ ਮਾਹੌਲ ਹੈ, ਸਾਰੇ ਇਸ 'ਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਮੈਨੂੰ ਉਮੀਦ ਹੈ ਕਿ ਇਹ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਚੰਗਾ ਸੁਨੇਹਾ ਸਾਨੂੰ ਬੜੇ ਅੱਛੇ ਰਿਜ਼ਲਟਸ ਦੇਗਾ। ਸਾਡੇ ਬੱਚਿਆਂ ਦੇ ਬਹੁਤ ਪੋਜ਼ਿਟਿਵ ਰਿਜ਼ਲਟਸ ਆਏ ਨੇ।
ਮੈਡਮ, ਯੰਗਸਟਰ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੰਗਸਟਰਸ ਨੂੰ ਇਹੀ ਹੈ ਜੀ, ਜਿਹੜਾ ਅ, ਇਹ ਮਿਸਪਰਸੈਪਸ਼ਨ ਹੈ ਕਿ ਸ਼ਾਇਦ ਨਸ਼ਿਆਂ ਦੇ ਨਾਲ ਕੋਈ ਫਨ ਹੁੰਦਾ ਹੈ। ਫਨ ਸਪੋਰਟਸ ਐਕਟੀਵਿਟੀਜ਼ 'ਚ ਵੀ ਹੋ ਸਕਦਾ ਹੈ, ਫਨ ਹੈਲਦੀ ਐਕਟੀਵਿਟੀਜ਼ 'ਚ ਵੀ ਹੋ ਸਕਦਾ ਹੈ ਤੇ ਅਸੀਂ ਸਾਰੇ ਆਪਣੀ ਜਿਹੜੀ ਨਵੀਂ ਪੀੜ੍ਹੀ ਹੈ, ਉਹਨੂੰ ਬਚਾਉਣ ਦੀ ਖਾਤਰ ਹੀ ਇੱਕ ਐਫਰਟ ਕਰ ਰਹੇ ਹਾਂ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਰੇ ਸ਼ਹਿਰ ਦਾ ਬਹੁਤ ਅੱਛਾ ਸਪੋਰਟ ਮਿਲ ਰਿਹਾ ਜੀ। Thank you, thank you.
Thank you madam ਜੀ।
ਦੇ ਖਿਲਾਫ ਲੜਾਈ ਦੇ ਵਿੱਚ ਲਗਾਤਾਰ ਹੀ ਜਿਹੜੀ ਜੰਗ ਜਾਰੀ ਹੈ, ਜਿਹਦੀ ਲੜੀ ਦੇ ਵਿੱਚ ਅੱਜ ਫਗਵਾੜਾ ਦੇ ਵਿੱਚ ਇੱਕ ਐਂਟੀ ਡਰੱਗ ਕੈਂਪੇਨ ਦੇ ਤਹਿਤ ਇੱਕ ਬਰੀਫ ਮੈਰਾਥਨ ਜਿਹੜੀ ਆਰਗੇਨਾਈਜ਼ ਕੀਤੀ ਗਈ ਹੈਗੀ ਹੈ। ਇਹ ਅਸੀਂ ਇੱਕ ਸ਼ਾਰਟ ਜਿਹੜੀ ਪੰਜ ਕਿਲੋਮੀਟਰ ਦੀ ਰਨ ਕਮ ਵਾਕ ਦੋਵੇਂ ਰੱਖੀਆਂ ਹੈਗੀਆਂ, ਜਿਹਦੇ ਵਿੱਚ ਅਸੀਂ ਤਕਰੀਬਨ ਦੋ ਹਜ਼ਾਰ ਤੋਂ ਵੱਧ ਸਟੂਡੈਂਟਸ ਨੂੰ ਸੱਦਾ ਦਿੱਤਾ ਹੈ, ਜਿਨ੍ਹਾਂ ਨੇ ਆਪਣਾ ਇੱਥੇ ਹਿੱਸਾ ਵੀ ਪਾਇਆ ਹੈਗਾ। ਇਸ ਤੋਂ ਇਲਾਵਾ ਸਮੁੱਚੇ ਕਪੂਰਥਲਾ ਜ਼ਿਲ੍ਹੇ ਦੇ ਵਸਨੀਕ ਅਤੇ ਫਗਵਾੜੇ ਦੇ ਵਸਨੀਕ ਸਾਰਿਆਂ ਨੂੰ ਇੱਥੇ ਅਪ- ਸਾਡੇ ਵੱਲੋਂ ਹਾਰਦਿਕ ਸੱਦਾ ਦਿੱਤਾ ਗਿਆ ਸੀ, ਜਿਨ੍ਹਾਂ ਵੱਲੋਂ ਬੜੀ ਭਾਰੀ ਅ, ਜਿਹੜੀ ਸਮਰਥਨ ਦਿੰਦੇ ਹੋਏ ਵੱਡੀ ਤਾਦਾਦ ਦੇ ਵਿੱਚ ਜਿਨ੍ਹਾਂ ਨੇ ਆਪਣੀ ਹਾਜ਼ਰੀ ਭਰੀ ਹੈਗੀ ਹੈ। ਇਹ ਗੱਲ ਅ, ਸਾਨੂੰ ਸਪਸ਼ਟ ਕਰਦੀ ਹੈਗੀ ਕਿ ਅਸੀਂ ਸਾਰੇ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਲੜਨ ਲਈ ਤਤਪਰ ਹੈਗੇ ਹਾਂ ਤੇ ਉਹਦੀ ਜੰਗ ਦੇ ਵਿੱਚ ਅਸੀਂ ਸਾਰੇ ਇਕੱਠੇ ਹੀ ਜਿਹੜੀ ਕਾਰਵਾਈ ਕਰਾਂਗੇ। ਅੱਜ ਦੇ ਇਵੈਂਟ ਦੇ ਵਿੱਚ ਮੈਰਾਥਨ ਤੋਂ ਬਾਅਦ ਸਾਡੇ ਵੱਖ-ਵੱਖ ਜਿਹੜੇ ਖੇਡ ਹੈਗੇ ਆ, ਉਹਨਾਂ ਦਾ ਵੀ ਜਿਹੜਾ ਆਯੋਜਨ ਕੀਤਾ ਗਿਆ ਹੈਗਾ, ਜਿਹਦੇ ਵਿੱਚ ਟਗ ਆਫ ਵਾਰ ਵੀ ਹੋਏਗਾ, ਜਿਹਦੇ ਵਿੱਚ ਖੋ ਖੋ, ਸਟੈਪੂ, ਹੋਰ ਜਿਹੜੇ ਆਪਣੇ ਪੇਂਡੂ ਖੇਡ, ਉਹਨਾਂ ਨੂੰ ਵੀ ਅਸੀਂ ਜਿਹੜਾ ਹੋਰ ਪ੍ਰਮੋਟ ਕਰਾਂਗੇ। ਇਸ ਤੋਂ ਇਲਾਵਾ ਬੈਡਮਿੰਟਨ, ਬਾਸਕਟਬਾਲ ਤੇ ਹੋਰ ਖੇਡਾਂ ਦਾ ਵੀ ਆਯੋਜਨ ਹੈਗਾ। ਉਸ ਤੋਂ ਬਾਅਦ ਜਿਹੜਾ ਅੱਜ ਸੱਭਿਆਚਾਰਿਕ ਪ੍ਰੋਗਰਾਮ ਵੀ ਹੋਏਗਾ ਤੇ ਨਸ਼ਿਆਂ ਦੇ ਖਿਲਾਫ ਨਾਟਕ ਦਾ ਵੀ ਪ੍ਰੋਗਰਾਮ ਰੱਖਿਆ ਗਿਆ ਹੈਗਾ। ਅ, ਇੱਕ ਓਥ ਟੇਕਿੰਗ ਜਿਹੜੀ ਸੈਰੇਮਨੀ ਅਤੇ ਜਿਹੜੀ ਸਿਗਨੇਚਰ ਵਾਲ ਵੀ ਅਸੀਂ ਰੱਖੀ ਹੈ, ਜਿਹਦੇ ਵਿੱਚ ਯੂਥ ਆਪੇ ਵੋਲੰਟਰੀਲੀ ਸਾਈਨ ਕਰੂਗਾ ਕਿ ਅਸੀਂ ਇਹ ਜਿਹੜਾ ਨਸ਼ਿਆਂ ਦੇ ਕੋਡ ਹੈ, ਇਹਦੇ ਵਿੱਚ ਅਸੀਂ ਨਹੀਂ ਵੜਾਂਗੇ ਤੇ ਅਸੀਂ ਪ੍ਰਣ ਕਰਾਂਗੇ ਕਿ ਆਪਣੇ ਨਾਲ ਦੇ ਜਿਹੜੇ ਮਿੱਤਰ ਹੈਗੇ ਆ, ਆਪਣੇ ਭਰਾ ਹੈਗੇ ਆ, ਰਿਸ਼ਤੇਦਾਰ ਹੈਗੇ ਆ, ਕਿਸੇ ਨੂੰ ਵੀ ਇਸ ਦਲਦਲ 'ਚ ਜਾਣ ਨਹੀਂ ਦੇਵਾਂਗੇ।
ਮੈਰਾਥਨ ਅਗੇਂਸਟ ਡਰੱਗਸ ਆਰਗੇਨਾਈਜ਼ ਕੀਤੀ ਜਾ ਰਹੀ ਹੈ। ਇਹਦੇ ਵਿੱਚ ਤਕਰੀਬਨ ਦੋ ਹਜ਼ਾਰ ਦੇ ਕਰੀਬ ਬੱਚੇ ਜਿਹੜੇ ਆ ਪਾਰਟਿਸਿਪੇਟ ਕਰ ਰਹੇ ਆ ਔਰ ਉਸ ਤੋਂ ਇਲਾਵਾ ਰੈਜ਼ੀਡੈਂਟਸ ਵੀ ਹੈਗੇ ਆ। ਇਹ ਮੈਰਾਥਨ ਪੰਜ ਕਿਲੋਮੀਟਰ ਦੀ ਹੈਗੀ ਹੈ ਔਰ ਇਸ ਮੈਰਾਥਨ ਤੋਂ ਬਾਅਦ ਸੱਭਿਆਚਾਰਿਕ ਪ੍ਰੋਗਰਾਮ ਵਗੈਰਾ ਵੀ ਜਦੋਂ ਇਹ ਖਤਮ ਹੋ ਜਾਏਗਾ ਹੋਏਗੀ। ਤੇ this is a marathon against drugs ਤੇ ਇੱਕ ਸੰਦੇਸ਼ ਹੈਗਾ ਸਾਰਿਆਂ ਨੂੰ ਕਿ ਜਿਹੜਾ ਸਾਡਾ ਯੂਥ ਹੈ, ਉਹਦੀ ਜਿਹੜੀ ਐਨਰਜੀ ਹੈ, ਉਹ ਕੰਸਟਰਕਟਿਵ ਜਗ੍ਹਾ ਲੱਗੇ, ਦਿਸ਼ਾ 'ਚ ਲੱਗੇ ਔਰ ਇਹਦੇ ਵਿੱਚ ਨਾ ਕੇਵਲ ਪੁਲਿਸ ਜਿਹੜੀ ਹੈਗੀ, ਪਰ ਸਿਵਲ ਸੁਸਾਇਟੀ ਵੀ ਆਪਣਾ ਯੋਗਦਾਨ ਪਾਵੇ।